ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ, ਸ਼ਾਹ ਅਸ਼ਵਨੀ ਸ਼ਾਹ ਜੀ ਦੇ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਇੱਕ ਵੈੜ ਆ ਚੰਗੇ ਦੁਧਾਰੂ ਦੁੱਧ ਤੇ ਚੱਲਣ ਵਾਲੀ, ਚੰਗੇ ਮਿਲਕ ਤੇ। ਜੁੜੇ ਰਹੋ, ਬਣੇ ਰਹੋ ਐਂਡ ਤੱਕ। ਪੁੱਛਦੇ ਆ ਕਰੋਸ ਅੰਗ ਦੇ ਵਿੱਚ ਐਰ ਸ਼ਹਿਰ ਦਾ ਵੀ ਥੋੜਾ ਬਹੁਤਾ ਭੁਲੇਖਾ ਪਾਉਂਦੀ ਆ। ਵੈੜ ਸੋਹਣੀ ਆ, ਕਰਦੇ ਆ ਗੱਲਬਾਤ ਸ਼ਾਹ ਨਾਲ, ਲੈਂਦੇ ਆ ਡਿਟੇਲ। ਸ਼ਾਹ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਆਇਆਂ ਨੂੰ ਜੀ।
ਧੰਨਵਾਦ ਜੀ, ਕੀ ਹਾਲ ਜੀ?
ਜੈ ਜੈਕਾਰ ਜੈ ਜੈ।
ਚੜ੍ਹਦੀ ਕਲਾ, ਓਕੇ ਰਿਪੋਰਟਾਂ।
ਹਾਂਜੀ ਹਾਂਜੀ, ਬਹੁਤ ਦਿਨ ਲੱਗਦਾ ਬਾਬਾ ਜੀ।
ਬੜੀ ਗਰਮੀ ਕਰਤੀ ਜੀ ਹਨਾ।
ਹਾਂਜੀ,
ਠੀਕ ਆ, ਤੇ ਐਡਰੈਸ ਕਰ ਲਈਏ ਨੋਟ।
ਐਡਰੈਸ ਪਿੰਡ ਆਪਣਾ ਖੇਮਕਰਨ ਜੀ, ਤੇ ਤਹਿਸੀਲ ਜਿਹੜੀ ਉਹ ਪੱਟੀ, ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ, ਤੇ ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਹੂੰ ਮੋਬਾਈਲ ਨੰਬਰ ਜੀ? ਠੀਕ ਆ, ਤੇ ਕਿੰਨਵਾਂ ਸੂਆ ਆ ਗਈ?
ਇਹ ਬਾਬਾ ਜੀ ਇਹ ਆਪਾਂ ਮੁੱਲ ਲਈ ਜੇ, ਘਰ ਵਾਲੇ ਦੂਜਾ ਸੂਆ ਆਂਦੇ ਹੀ, ਹੋ ਸਕਦਾ ਦੂਜੇ ਹੋਵੇ, ਹੋ ਸਕਦਾ ਤੀਜੇ ਵੀ ਹੋਵੇ।
ਹੂੰ ਹਾਂ, ਵਾਹ, ਸੂਏ ਦਾ ਇੱਕ ਅੱਧਾ ਦੂਜਾ ਆਖਿਆ ਤੇ ਦੂਜਾ ਵੀ ਹੋ ਸਕਦੀ ਵੈਸੇ, ਲੱਗਦੀ ਤੇ ਦੂਜੇ ਹੀ ਆ।
ਠੀਕ ਹੈ ਜੀ। ਦੂਜਾ ਦੂਜੇ ਹੀ ਆਖਿਆ ਉਹਨਾਂ ਨੇ, ਆਪਾਂ ਇਹਨੂੰ ਦੂਜੇ ਮੰਨ ਲਈਏ, ਕੋਈ ਤੀਜੇ ਮੰਨ ਲਵੇ, ਹੁਣ ਵੇਖੋ।
ਹੂੰ ਆਓਗੇ ਇੱਕ ਸੂਏ ਨਾਲ ਕਿਹੜਾ ਪੁੱਟੀ ਹੋ ਚੱਲੀ ਆ।
ਹਾਂਜੀ ਹਾਂਜੀ
ਤੇ ਕਿੰਨਾ ਦੁੱਧ ਭਾਂਡੇ 'ਚ ਪਾਇਆ ਹੋਊ?
ਬਾਬਾ ਜੀ, ਕਹਿਣ ਨੂੰ ਭਾਵੇਂ ਉਹ ਜੋ ਕੋਈ ਤੀਹ ਕਿੱਲੋ ਆਖੀ ਜੇ, ਕੋਈ ਪੰਜੀ ਕਿੱਲੋ ਆਖੀ ਜੇ ਬਾਬਾ ਜੀ, ਬਾਕੀ ਐਡੀ ਗਾਂ ਨੂੰ ਕੀ ਆਂਦਾ ਪੰਜੀ ਕਿੱਲੋ ਦੁੱਧ
ਹੂੰ ਹੂੰ ਵੈੜ ਚੰਗੀ ਹਨਾ। ਚਲੋ ਖੁੱਲ ਕੇ ਤੋਰਾ ਤੋਰਾ ਕਰਾ ਦਈਏ ਚੈੱਕ। ਥਾਂ ਲੇਵੇ ਦੀ ਚੰਗੀ ਖਬਰਦਾਰ ਹੈ ਸੱਜਣੋ, ਤੇ ਵੈੜ ਵੀ ਸੋਹਣੀ ਆ, ਬੋਦੀ ਬਾਦੀ ਵਾਲੀ ਆ, ਤੁਸੀਂ ਆਪ ਵੇਖ ਰਹੇ ਜੇ। ਚਾਰੂ ਚੂਰੂ ਆ ਚੰਗੀ, ਪ੍ਰਿੰਟ ਵੀ ਚੰਗਾ ਹੈ। ਇਹ ਸ਼ਾਇਦ ਦਾ ਜਿਹੜਾ ਭੁਲੇਖਾ ਖਾਸ ਕਰਕੇ ਅੱਸੀ ਪਰਸੈਂਟ ਪਾਉਂਦੀ ਆ।
ਹੈ ਹੀ ਐ ਸ਼ਹਿਰ ਬਾਬਾ ਜੀ।
ਹੂੰ ਐਰ ਸੈਰ ਹਨਾ।
ਹਾਂ, ਇਸ ਤਰ੍ਹਾਂ ਇਦਾਂ ਲੇਵਾ ਲੱਗਦਾ ਨਹੀਂ ਦੂਜੀ ਨੂੰ।
ਹਾਂ, ਲੇਵਾ ਬੜਾ ਸੋਹਣਾ ਲੱਗਾ, ਕਿਆ ਬਾਤ ਹੈ। ਲੇਵਾ ਤੇ ਪਾਂਟੀ ਲਾਈ ਬੈਠੀ ਆ। ਤੇ ਅਜੇ ਕਿੰਨਾ ਕੁ ਸਮਾਂ ਰਹਿ ਗਿਆ ਸ਼ਾਹ ਜੀ ਸੂਣ ਚ?
ਬਾਬਾ ਜੀ ਪੰਜ ਛੇ ਦਿਨ ਰਹਿੰਦੇ ਜੀ।
ਅਜੇ ਪੰਜ ਤੋਂ ਛੇ ਦਿਨ ਲੈ ਜੂਗੇ ਹਨਾ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ। ਲਓ ਜੀ, ਗਾਂ ਸੱਜਣੋਂ ਚੰਗੀ ਆ। ਬਾਕੀ ਚਾਰ ਚੁਫੇਰੋਂ ਕੈਮਰਾ ਘੁਮਾ ਦਿੰਨੇ ਆ, ਕੋਈ ਥਾਣ ਉੱਚਾ ਨੀਵਾਂ ਨਹੀਂ, ਬਿਲਕੁਲ ਓਕੇ, ਚਾਰੇ ਥਾਣ ਬਰੋਬਰ ਤੇ ਨੇ। ਤੇ ਮਗਰੋਂ ਜਿਹੜੇ ਲੜ ਲੁੜ ਪਏ ਆ ਤੁਸੀਂ ਵੇਖ ਸਕਦੇ ਜੀ। ਲਓ ਜੀ, ਇੱਕ ਰਾ ਮਗਰੋਂ ਲਾ ਕੇ ਵਿਖਾ ਦਿਓ ਸ਼ਾਹ ਜੀ। ਵਾਹ ਵਾਹ, ਕੀ ਬਾਤ ਹੈ। ਪਾਂਡੀ ਬੰਨੀ ਫਿਰਦੀ ਨਾ ਜਿਵੇਂ ਪਾਣੀ ਵਾਲੀ ਮਕਸ਼ ਮੰਡੀਆਂ ਦੇ ਵਿੱਚ ਲਈ ਫਿਰਦੇ ਆ, ਉਹ ਗੱਲ ਬਣੀ ਫਿਰਦੀ ਹਨਾ। ਹੂੰ ਓਕੇ ਜੀ, ਜਿੰਦੀ ਰਵੇ, ਮਹਾਰਾਜ ਨੂੰ ਭਾਗ ਲਾਵੇ ਜਿੰਦੇ ਘਰ ਜਾਵੇ।
ਹਾਂਜੀ
ਤੇ ਸ਼ਾਹ ਜੀ, ਰੇਟ ਕਰ ਦਈਏ ਨਿੱਕਾ ਜਿਹਾ।
ਬਾਬਾ ਜੀ, ਆਪਾਂ ਇੱਕੋ ਰੇਟ ਕਰਨਾ ਹੈ, ਕੋਈ ਮੇਰਾ ਵੀਰ ਜ਼ਿਆਦਾ ਘੱਟ ਵੱਧ ਵਾਲਾ ਫੋਨ ਨਾ ਕਰੇ।
ਹੂੰ ਹੂੰ
ਅੱਸੀ ਹਜ਼ਾਰ ਦੀ ਗਾਂ ਦਿਆਂਗੇ, ਇੱਕੋ ਹੀ ਰੇਟ ਹੋਏਗਾ, ਕੋਈ ਮੇਰਾ ਵੀਰ ਘੱਟ ਵੱਧ ਵਾਲਾ ਨਾ ਸਤਾਵੇ।
ਉਹ ਚੋਂ ਹਜ਼ਾਰ ਛੱਡ ਦੋਗੇ ਸਾਡੇ ਨੂੰ?
ਚਲੋ ਮਾਨ ਤਾਨ ਕਰ ਦਿਆਂਗੇ ਜੀ।
ਛੱਡ ਦਿਓ।
ਹਾਂਜੀ।
ਲਓ ਸੱਜਣੋ, ਆਪਣੀ ਖਰੀਦਦਾਰੀ ਕਰੋ, ਪਿੰਡ ਖੇਮਕਰਨ ਪਹੁੰਚ ਕੇ ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।